ਅੱਜ ਦੇ ਟੌਪਿਕ ਹੈ ਖਾਸ ਕਰਕੇ Clone Meat ਦੇ ਉੱਤੇ, ਜਿਹੜਾ ਇੱਕ ਫੈਕਟਰੀ ਦੇ ਵਿੱਚ ਆਮ ਜੇ ਆਪਾਂ ਭਾਸ਼ਾ ਦੇ ਵਿੱਚ ਸਮਝਣਾ ਹੋਵੇ ਕਿ ਇੱਕ ਫੈਕਟਰੀ 'ਚ ਬਣਿਆ ਹੋਇਆ ਮੀਟ, ਵੀ ਇੱਕ ਜਾਨਵਰ ਨੂੰ ਨਾ ਕਿ ਤੁਸੀਂ ਗਰੋ ਕਰ ਰਹੇ ਹੋ, ਸਿਰਫ ਉਹਦਾ ਮੀਟ ਹੀ ਗਰੋ ਕਰ ਰਹੇ ਹੋ ਤੁਸੀਂ। ਸੋ ਇਹ ਪਹਿਲਾਂ ਤਾਂ ਜੇ ਤੁਸੀਂ ਸਮਝਾਓ ਸਾਨੂੰ ਵੀ ਕੀ ਚੀਜ਼ ਹੁੰਦੀ ਹੈ ਇਹ।
ਅਹ ਆਪਾਂ ਦੋ ਗੱਲਾਂ ਕਲੀਅਰ ਕਰ ਲਈਏ ਵੈਸੇ, ਕਿਉਂਕਿ ਜਿਹੜਾ ਇਹ ਸ਼ਬਦ ਅਸੀਂ ਕਲੋਨ ਯੂਜ਼ ਕਰਦੇ ਹਾਂ ਨਾ, ਵਰਤਦੇ ਹਾਂ, ਇਹ ਥੋੜਾ ਕਈ ਵਾਰੀ ਨਾ ਕਨਫਿਊਜ਼ਿੰਗ ਹੋ ਸਕਦਾ, ਠੀਕ ਹੈ।
ਜੀ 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 ਜੀ।
ਤੇ ਆਪਣੇ ਦੋ ਤਰ੍ਹਾਂ ਦੇ ਜਿਵੇਂ ਆਪਾਂ ਮੀਟ ਵਰਤਦੇ ਹਾਂ, ਇੱਕ ਆਪਾਂ ਕਹਿੰਦੇ ਹਾਂ ਆਰਟੀਫੀਸ਼ੀਅਲ ਮੀਟ, ਠੀਕ ਹੈ, ਇੱਕ ਤਾਂ ਆਰਟੀਫੀਸ਼ੀਅਲ ਮੀਟ ਹੋ ਗਿਆ, ਇੱਕ ਹੋ ਗਿਆ ਕਲੋਨਡ ਮੀਟ, ਤੇ ਇਹ ਦੋਨਾਂ ਦੇ ਵਿੱਚ ਫਰਕ ਸਮਝਣਾ ਜ਼ਰੂਰੀ ਹੈ, ਠੀਕ ਹੈ।
ਆਰਟੀਫੀਸ਼ੀਅਲ ਮੀਟ ਜੀ। ਜੀ ਜੀ
ਤੇ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਆਪਾਂ ਦੋਨੋਂ ਹੀ ਮੁੱਦੇ ਲੈ ਲਾਂਗੇ, ਚਲੋ ਠੀਕ ਹੈ, ਕਿਉਂਕਿ ਦੋਨੋਂ ਹੀ ਅਵੇਲੇਬਲ ਨੇ।
ਜੀ ਜੀ
ਜਿਹੜਾ ਫੈਕਟਰੀ ਦੇ ਵਿੱਚ ਆਪਾਂ ਕਹਿੰਦੇ ਬਣਦਾ ਜਾਂ ਜਾਨਵਰਾਂ ਤੋਂ ਨਹੀਂ ਬਣਦਾ, ਉਹਨੂੰ ਅਸੀਂ ਆਰਟੀਫੀਸ਼ੀਅਲ ਮੀਟ ਦਾ ਨਾਂ ਦੇ ਦਿੰਦੇ ਹਾਂ।
ਜੀ।
ਉਹਦੇ ਵਿੱਚ ਸਾਡੀ ਉਹ ਜਿਵੇਂ ਪਲਾਂਟ ਬੇਸਡ ਹੁੰਦੇ ਨੇ। ਦੇਖੋ, ਬਹੁਤ ਸਾਰੇ ਆਪਣੇ ਸੱਜਣ ਮਿੱਤਰ ਹੋਣਗੇ ਜੇ ਪਹਿਲਾਂ ਨਾਨ ਵੈਜੀਟੇਰੀਅਨ ਹੋਣਗੇ, ਬਾਅਦ ਵਿੱਚ ਉਹ ਵੈਜੀਟੇਰੀਅਨ ਬਣ ਗਏ, ਪਰ ਉਹਨਾਂ ਨੂੰ ਹੁੰਦਾ ਵੀ ਅਸੀਂ ਉਹ ਜਿਹੜਾ ਮੀਟ ਵਾਲਾ ਨਾ ਉਵੇਂ ਸਵਾਦ ਸੀਗਾ ਉਵੇਂ ਰੱਖੀਏ, ਮੀਟ ਖਾਈਏ ਵੀ ਨਾ ਤੇ ਮੀਟ ਵਾਲਾ ਸਾਨੂੰ ਟੇਸਟ ਵੀ ਆਵੇ।
ਜੀ। ਮਤਲਬ ਵੀ ਜਿਵੇਂ ਪਲਾਂਟ ਬੇਸ ਬਣਾਉਂਦੇ ਸੀ, ਜਿਹੜੇ ਕਹਿੰਦੇ ਸੀ ਪਲਾਂਟ ਬੇਸਡ ਹੈ।
ਹਾਂਜੀ, ਜਿਵੇਂ ਹੁਣ ਜਿਹੜਾ ਆਰਟੀਫੀਸ਼ੀਅਲ ਮੀਟ ਆ ਉਹ ਪਲਾਂਟ ਬੇਸਡ ਹੁੰਦਾ, ਠੀਕ ਆ।
ਜੀ
ਉਹਦੇ ਵਿੱਚ ਉਹਨਾਂ ਨੇ ਸਾਰੇ ਉਹ ਇੰਗਰੀਡੀਐਂਟਸ ਪਾਏ ਹੁੰਦੇ, ਤੁਹਾਡੇ ਪ੍ਰੋਟੀਨਸ ਹੋ ਗਈ, ਉਹਦੀ ਫੈਟਸ ਹੋ ਗਈ, ਹੈ ਨਾ, ਜਾਂ ਸਾਰਾ ਕੁਝ ਹੋ ਗਿਆ।
ਜੀ।
ਤੇ ਇੱਕ ਕੰਪਨੀ ਆਈ ਸੀਗੀ ਯੂ ਐਸ ਏ ਚ, ਉਹਨੂੰ ਬਿਯੋਂਡ ਮੀਟ ਕਹਿ ਦਿੰਦੇ ਸੀਗੇ, ਹਨਾ, ਸ਼ਾਇਦ ਸੁਣਿਆ ਹੋਵੇ ਤੁਸੀਂ ਕਦੇ।
ਜੀ। ਹਾਂਜੀ।
ਤੇ ਉਹ ਕਾਫੀ ਪਹਿਲਾਂ ਸਕਸੈਸਫੁਲ ਵੀ ਹੋਈ ਸੀ। ਤਾਂ ਉਹ ਮਤਲਬ ਤੁਹਾਨੂੰ ਸਾਰਾ ਕੁਝ, ਜਿਵੇਂ ਉਹਦੀ ਜੂਸੀਨੈਸ ਹੋ ਗਈ, ਉਹਦਾ ਟੈਕਸਚਰ ਹੋ ਗਿਆ, ਉਹਦੀ ਦੇਖ, ਉਹ ਸਭ ਕੁਝ ਤੁਹਾਨੂੰ ਮੀਟ ਵਾਂਗੂ ਹੀ ਲੱਗੂਗਾ।
ਜੀ।
ਤਾਂ ਜਿਹੜਾ ਹੁੰਦਾ ਉਹਨੂੰ ਤੁਸੀਂ ਮੀਟ ਕਰਕੇ ਨਹੀਂ ਸੈਲ ਕਰਦੇ, ਉਹਨੂੰ ਤੁਸੀਂ ਆਰਟੀਫੀਸ਼ੀਅਲ ਮੀਟ ਕਰਕੇ ਸੈਲ ਕਰਦੇ ਹੋ, ਠੀਕ ਹੈ।
ਜੀ
ਤੇ ਜਿਹੜਾ ਹੁਣ ਕੈਨੇਡਾ ਦੇ ਵਿੱਚ ਰੌਲਾ ਪੈ ਰਿਹਾ ਜਾਂ ਕੋਈ ਮਾਰਕੀਟਿੰਗ ਹੋ ਰਹੀ ਆ, ਮੇਰੇ ਖਿਆਲ ਦੇ ਵਿੱਚ ਉਹ ਕਲੋਨ ਮੀਟ ਬਾਰੇ ਹੋ ਰਹੀ ਆ, ਆਰਟੀਫੀਸ਼ੀਅਲ ਨਹੀਂ ਹੋ ਰਹੀ, ਠੀਕ ਹੈ।
ਜੀ ਜੀ
ਤਾਂ ਇੱਕ ਤਾਂ ਇਹ ਹੋ ਗਿਆ ਕਿ ਇਹ ਪਲਾਂਟ ਬੇਸਡ ਹੋ ਗਿਆ ਜੀ, ਦੇਖਣ ਨੂੰ ਵੀ ਲੱਗੂਗਾ, ਖਾਸ ਕਰਕੇ ਜਿਹੜੇ ਵੀਗਨ ਹੁੰਦੇ ਨੇ ਜਾਂ ਵੈਜੀਟੇਰੀਅਨ ਹੁੰਦੇ ਨੇ, ਤਾਂ ਉਹਨਾਂ ਨੂੰ ਇਹ ਤੁਸੀਂ ਇੱਕ ਤਰੀਕੇ ਦਾ ਹਨਾ ਟੇਸਟ ਦੇਣ ਦੇ ਲਈ ਵਿਦਆਊਟ ਈਟਿੰਗ ਮੀਟ ਤੁਹਾਡਾ ਇਹ ਇੱਕ ਮੀਟ ਆ ਜਾਂਦਾ ਮਾਰਕੀਟ 'ਚ।
ਜੀ।
ਇਹ ਕਾਫੀ ਦੇਰ ਤੋਂ ਚੱਲ ਰਿਹਾ।
ਜੀ।
ਜਿਹੜਾ ਕਲੋਨ ਮੀਟ ਆ, ਉਹ Clone Meat U S A ਦੇ ਵਿੱਚ ਦੋ ਹਜ਼ਾਰ ਛੇ ਦੇ ਵਿੱਚ ਆ ਚੁੱਕਿਆ ਸੀ।
ਠੀਕ ਹੈ।
ਹਾਂਜੀ, ਤਾਂ ਉਹ ਦੋ ਹਜ਼ਾਰ ਛੇ ਵਿੱਚ ਬਿਲਕੁਲ ਜਿਹੜਾ ਅੱਜ ਰੌਲਾ ਇੱਥੇ ਪੈ ਰਿਹਾ, ਉਹ ਯੂ ਐਸ ਏ ਦੇ ਵਿੱਚ ਵੀ ਉਦੋਂ ਹੀ ਸੀਗਾ ਵੀ ਇਹ ਜਿਹੜੀ ਤੁਹਾਡੀ ਕੰਪਨੀਆਂ ਨੇ ਉਹ ਚੁੱਪ ਚੁਪੀਤੇ ਇਹ ਕਲੋਨ ਮੀਟ ਲਿਆ ਰਹੀਆਂ ਨੇ।
ਜੀ।
ਮੇਰੇ ਖਿਆਲ 'ਚ ਤੁਸੀਂ ਇਸੇ ਨਿਊਜ਼ ਬਾਰੇ ਗੱਲ ਕਰ ਰਹੇ ਹੋ, ਹੈਨਾ?
ਜੀ।
ਤੇ ਜਨਤਾ ਨੂੰ, ਲੋਕਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ ਕਿ ਇਹ ਰੀਅਲ ਮੀਟ ਆ, ਕਲੋਨ ਮੀਟ ਆ ਕਿ ਕੀ ਹੈਗਾ, ਤੇ ਤੁਸੀਂ ਉਹਨੂੰ ਐਜ਼ it ਇਜ਼ ਵੇਚੀ ਜਾ ਰਹੇ ਹੋ।
ਜੀ ਜੀ।
ਤਾਂ ਉਹ ਉਦੋਂ ਇਹ ਮੁੱਦਾ ਉੱਠਿਆ ਸੀ।
ਜੀ
ਕੈਨੇਡਾ ਦੇ ਵਿੱਚ ਹੁਣ ਇਹ ਆ ਰਿਹਾ। ਤਾਂ ਕਲੋਨ ਮੀਟ ਦੀ ਵੀ ਆਪਾਂ ਗੱਲ ਕਰ ਲੈਂਦੇ ਵੀ ਹੁੰਦਾ ਕੀ ਹੈ।
ਜੀ।
Clone meat ਐਨੀਮਲ ਤੋਂ ਹੀ ਆਉਂਦਾ, ਠੀਕ ਹੈ?
ਠੀਕ ਹੈ।
ਤਾਂ ਉਹ ਐਨੀਮਲ ਦੇ ਵਿੱਚ ਕਿਵੇਂ ਆਉਂਦਾ ਕਿ ਜਿਵੇਂ ਕੋਈ ਤੁਸੀਂ ਐਨੀਮਲਸ ਨੂੰ ਵਧੀਆ ਹਨਾ ਫੀਡ ਦਿੱਤੀ, ਉਹਨਾਂ ਦੀ ਕੁਆਲਿਟੀ ਗਰੋ ਕਰ ਲਈ, ਤੁਸੀਂ ਉਹਨਾਂ ਦੇ ਵਿੱਚ ਪ੍ਰੋਟੀਨ ਵੀ ਵਧੀਆ ਡਿਜ਼ਰਵ ਕਰ ਲਈ, ਤੁਸੀਂ ਸਾਰਾ ਕੁਝ ਵਧੀਆ, ਜਿਵੇਂ ਆਪਾਂ ਕਹਿੰਦੇ ਵੀ ਬਹੁਤ ਹੀ ਰਿਫਾਈਨਡ ਐਨੀਮਲ ਬਣਾ ਲਿਆ, ਹੈਨਾ?
ਜੀ।
ਤਾਂ ਹੁਣ ਤੁਸੀਂ ਇਹ ਚਾਹੁੰਦੇ ਹੋ ਵੀ ਜਿਹੜੇ ਬਾਕੀ ਐਨੀਮਲਸ ਜਿਹੜੇ ਤੁਸੀਂ ਆਪਣੇ ਮੀਟ ਲਈ ਬਣਾਉਣੇ ਆ, ਉਹ ਉਹਦੇ ਵਰਗੇ ਹੀ ਹੋਣ
ਜੀ।
ਹਨਾ, ਕਿਉਂਕਿ ਹਰ ਇੱਕ ਐਨੀਮਲ, ਐਕਸਕਿਊਜ਼ ਮੀ, ਹਰ ਇੱਕ ਇਨਸਾਨ, ਹਰ ਇੱਕ ਐਨੀਮਲ, ਉਹਦੇ ਜੀਨ ਵੱਖਰੇ ਹੁੰਦੇ ਆ।
ਜੀ।
ਜੀਨ ਵੱਖਰੇ ਹੋਣ ਕਰਕੇ ਤੁਸੀਂ ਉਹਨੂੰ ਬਿਲਕੁਲ ਉਵੇਂ ਨਹੀਂ ਬਣਾ ਸਕਦੇ। ਹੁਣ ਜਿਵੇਂ ਦੇਖੋ, ਫੈਕਟਰੀ ਦੇ ਵਿੱਚ ਆਪਾਂ ਕੋਈ ਚੀਜ਼ ਬਣਾਉਨੇ ਆ ਤਾਂ ਇੱਕ ਸੈਂਪਲ ਬਣ ਗਿਆ, ਸਾਂਚਾ ਬਣ ਗਿਆ, ਤੇ ਉਹ ਮੁੜ ਕੇ ਉਹੀ ਸਾਂਚੇ ਦੀਆਂ ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਆ ਰਹੀਆਂ ਨੇ ਭਾਵੇਂ ਤੁਸੀਂ ਰੋਟੀਆਂ ਬਣਾ ਰਹੇ ਹੋ, ਭਾਵੇਂ ਤੁਸੀਂ ਕੋਈ ਹੋਰ ਚੀਜ਼ ਬਣਾ ਰਹੇ ਹੋ।
ਜੀ,
ਤਾਂ ਜਿਹੜਾ ਕਲੋਨ ਮੀਟ ਸੀਗਾ, ਇਹਨਾਂ ਸਾਹਮਣੇ ਇੱਕ ਸਮੱਸਿਆ ਇਹ ਸੀ ਕਿ ਐਨੀਮਲਸ ਜਿਹੜੇ ਤੁਸੀਂ ਖਾਣ ਲਈ ਆਪਣੇ ਫੂਡ ਲਈ ਵਰਤਦੇ ਹੋ, ਉਹਨਾਂ ਨੂੰ ਐਗਜ਼ੈਕਟ ਸੇਮ ਕਿਵੇਂ ਬਣਾਇਆ ਜਾਵੇ, ਉਹਨਾਂ ਨੂੰ ਕਲੋਨ ਕਿਵੇਂ ਕੀਤਾ ਜਾਵੇ ਤਾਂ ਕਿ ਜਿਹੜੀ ਉਹਨਾਂ ਦੀ ਕੁਆਲਿਟੀ ਆ ਉਹ ਵੀ ਸੇਮ ਰਹੇ, ਉਹਨਾਂ ਦੇ ਕੋਈ ਡਿਜ਼ੀਜ਼ ਵੀ ਨਾ ਹੋਵੇ, ਉਹ ਤੁਹਾਡੇ ਅੱਗੇ ਨਾ ਜਦੋਂ ਤੁਸੀਂ ਖਾਂਦੇ ਹੋ ਤਾਂ ਉਹ ਅੱਗੇ ਜਾ ਕੇ ਤੁਹਾਡੇ ਵਿੱਚ ਬਿਮਾਰੀਆਂ ਨਾ ਪੈਦਾ ਕਰ ਸਕਣ ਤਾਂ ਉਹ ਕਨਸੈਪਟ ਕੀ ਹੁੰਦਾ ਕਿ ਉਹ ਇੱਕ ਜਿਹੜਾ ਹੈਲਥੀ ਜਾਂ ਤੁਹਾਡਾ ਜਿਹੜਾ ਸੈਂਪਲ ਜਾਂ ਵਧੀਆ ਐਨੀਮਲ ਹੈਗਾ, ਉਹਦਾ ਇੱਕ ਸੈੱਲ ਲੈ ਲੈਂਦੇ ਆ, ਠੀਕ ਹੈ?
ਜੀ। ਜੀ,
ਉਹ ਸੈੱਲ ਦੇ ਵਿੱਚੋਂ ਨਿਊਕਲੀਅਸ ਜਿਹੜਾ ਹੁੰਦਾ ਉਹਦਾ, ਜੇ ਆਪਾਂ ਥੋੜੀ ਬਹੁਤੀ ਬਾਇਓਲੋਜੀ ਪੜ੍ਹੀ ਹੋਵੇ ਨਾ, ਜਿਵੇਂ ਉਹਦੇ ਵਿੱਚ ਨਿਊਕਲੀਅਸ ਮੇਨ ਹੁੰਦਾ ਸੈਂਟਰ ਦੇ ਵਿੱਚ, ਜਿਹਦੇ ਵਿੱਚ ਤੁਹਾਡੇ ਸਾਰੇ ਜੀਨ ਪਏ ਹੁੰਦੇ ਨੇ ਲਗਭਗ, ਇਹਦੀ ਸ਼ਕਲ ਕਿਹੋ ਜਿਹੀ ਹੋਊਗੀ, ਇਹ 'ਚ ਕਿਹੜੀ ਬਿਮਾਰੀ ਹੋਊਗੀ ਜਾਂ ਨਹੀਂ ਹੋਊਗੀ, ਅੱਗੇ ਜਾ ਕੇ ਵੱਡਾ ਹੋਊਗਾ, ਕਿੱਡਾ ਸ਼ੇਪ ਹੋਊਗੀ ਨਾ, ਸਾਰਾ ਕੁਝ ਪਿਆ ਹੁੰਦਾ ਉਹ ਫਿਰ ਉਸ ਐਨੀਮਲ ਦਾ ਸੈੱਲ ਦੇ ਵਿੱਚੋਂ ਨਿਊਕਲੀਅਸ ਕੱਢ ਲੈਂਦੇ ਆ ਠੀਕ ਹੈ?
ਜੀ। ਜੀ,
ਫਿਰ ਉਹ ਲੈਂਦੇ ਹੈਗੇ ਨੇ ਦੂਜਾ ਐਨੀਮਲ ਅੱਛਾ, ਉਹ ਐਨੀਮਲ ਦਾ ਜਿਹੜਾ ਐਗ ਹੁੰਦਾ, ਠੀਕ ਹੈ, ਆਪਣੇ ਰੀਪਰੋਡਕਸ਼ਨ ਐਗ ਹੁੰਦਾ, ਫਿਰ ਉਹ ਉਸ ਦਾ ਨਿਊਕਲੀਅਸ ਕੱਢ ਲੈਂਦੇ ਆ, ਠੀਕ ਹੈ।
ਜੀ। ਠੀਕ ਹੈ।
ਹੁਣ ਇੱਕ ਐਨੀਮਲ ਦੇ ਵਿੱਚੋਂ ਜਿਹੜਾ ਉਹ ਹੋ ਸਕਦਾ ਡਿਜ਼ੀਜ਼ ਹੋਵੇ ਜਾਂ ਇੰਨਾ ਵਧੀਆ ਨਾ ਹੋਵੇ, ਤਾਂ ਫਿਰ ਉਹ ਨਿਊਕਲੀਅਸ ਨੂੰ ਕੱਢ ਕੇ ਤਾਂ ਉਹ ਜਿਹੜਾ ਐਗ ਹੁੰਦਾ, ਉਸ ਐਗ ਦੇ ਵਿੱਚ ਜਿਹੜਾ ਵਧੀਆ ਐਨੀਮਲ ਵਾਲਾ ਸੀਗਾ ਨਿਊਕਲੀਅਸ, ਉਸ ਨੂੰ ਉਹਦੇ ਵਿੱਚ ਉਹ ਆਰਟੀਫੀਸ਼ੀਅਲੀ ਪਲਾਂਟ ਕਰ ਦਿੰਦੇ ਆ, ਠੀਕ ਹੈ? ਸੋ ਹੁਣ ਵਧੀਆ ਐਨੀਮਲ ਵਾਲਾ ਜਿਹੜਾ ਸੀਗਾ ਜੀਨ ਦਾ ਨਿਊਕਲੀਅਸ, ਉਹ ਤੁਹਾਡੇ ਦੂਜੇ ਐਨੀਮਲ ਦੇ ਐਗ ਦੇ ਵਿੱਚ ਹੋ ਗਿਆ, ਤੇ ਫਿਰ ਉਹਨਾਂ ਨੂੰ ਉਹ ਦੁਬਾਰਾ ਕਿਸੇ ਹੋਰ ਐਨੀਮਲ ਦੇ ਵਿੱਚ ਵੀ ਰੱਖ ਸਕਦੇ, ਜਿਵੇਂ ਆਪਣੇ ਹੁੰਦਾ ਨਾ ਕਿ ਆਰਟੀਫੀਸ਼ੀਅਲ ਤੁਸੀਂ ਜਿਵੇਂ ਕੁੱਖ ਕਿਰਾਏ ਤੇ ਲੈ ਲਈ ਕਹਿੰਦੇ ਹੁੰਦੇ ਆਪਾਂ, ਹੈਨਾ, ਤੇ ਜਾਂ ਉਵੇਂ ਲੈ ਲੈਂਦੇ ਆ, ਕਿਸੇ ਹੋਰ ਐਨੀਮਲ 'ਚ ਰੱਖ ਦੇਣਗੇ।
ਜੀ,
ਤਾਂ ਹੁਣ ਜਿਹੜਾ ਉਹ ਉਹਦੇ ਵਿੱਚੋਂ ਐਨੀਮਲ ਬਣਨਾ, ਉਹ ਇੱਕ ਐਗਜ਼ੈਕਟ ਸੇਮ ਐਨੀਮਲ ਬਣੂਗਾ ਜਿਹੜਾ ਇੱਕ ਹੈਲਥੀ ਜੀਨਸ ਵਾਲਾ ਐਨੀਮਲ ਸੀਗਾ
ਜੀ।
ਇਹਨੂੰ ਆਪਾਂ ਕਹਿ ਦਿੰਦੇ ਹਾਂ ਕਲੋਨਡ ਐਨੀਮਲ
ਜੀ। ਪਰ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਵੀ ਜਿਵੇਂ ਹੁਣ ਆਪਾਂ ਕੋਈ ਐਨੀਮਲ ਹੁੰਦਾ ਵਾ ਮੀਟ, ਪਹਿਲਾਂ ਤੁਹਾਨੂੰ ਜੇ ਬੱਚਾ ਵਾ ਕੋਈ ਹਨਾ, ਉਹ ਵੱਡਾ ਹੁੰਦਾ, ਉਹਨੂੰ ਫੀਡ ਪਾਉਂਦੇ ਆ, ਉਹ ਸਾਰਾ ਕੁਝ ਵੱਡਾ ਹੁੰਦਾ ਇੱਕ ਇੱਕ ਸਰਟਨ weight ਤੇ।
ਹੂੰ
ਜੇ ਹੁਣ ਜਿਵੇਂ ਕਈ ਬੰਦੇ ਲੋਕ ਜਿਹੜੇ ਬੀਫ ਵਗੈਰਾ ਖਾਂਦੇ ਆ, ਖਾਸ ਕਰਕੇ ਸਟੇਕ ਕੰਜ਼ਿਊਮ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇੱਕ ਇੱਕ ਅਲੱਗ-ਅਲੱਗ ਪਾਰਟ ਹੁੰਦੇ ਨੇ, ਉਹ ਵੀ ਇੱਕ ਅਲੱਗ ਤਰ੍ਹਾਂ ਦਾ ਮੀਟ ਤੁਹਾਨੂੰ ਸਰਵ ਕੀਤਾ ਜਾਂਦਾ ਵਾ।
ਹੂੰ
ਜਦੋਂ ਇੱਕ ਉਹ ਸਰਟਨ ਏਜ ਤੱਕ ਜਾਂਦਾ ਆ, ਫੇਰ ਹੀ ਉਹਨੂੰ ਗਾਂਹ ਸਲੈਕਟਰ ਕੀਤਾ ਜਾਂਦਾ, ਫਿਰ ਉਹਦਾ ਮੀਟ ਕੱਢ ਕੇ ਵੇਚਿਆ ਜਾਂਦਾ ਆ।
ਹੂੰ
ਇਹਦੇ ਵਿੱਚ ਫਿਰ ਜਿਹੜਾ ਜਿਹੜਾ ਤੁਸੀਂ ਕਹਿ ਰਹੇ ਹੋ, ਜਿਹੜੇ ਹਿਸਾਬ ਦੇ ਨਾਲ ਤੁਸੀਂ ਕਲੋਨਿੰਗ ਦੀ ਗੱਲ ਕਰ ਰਹੇ ਹੋ, ਕੀ ਇਹਦੇ ਵਿੱਚ ਉਹ ਅਗੇਨ ਆ ਵੀ ਉਹ ਐਨੀਮਲ ਬਰਥ ਲਊਗਾ, ਫਿਰ ਉਹ ਵੱਡਾ ਹੋਊਗਾ ਤੇ ਤੇ ਫਿਰ ਉਹਨੂੰ ਸਲੈਕਟਰ ਕੀਤਾ ਜਾਊਗਾ?
ਬਿਲਕੁਲ, ਹਾਂ ਹਾਂ, ਬਿਲਕੁਲ ਬਿਲਕੁਲ।
ਮਤਲਬ ਭਾਈ ਤੁਸੀਂ ਵੀ ਸਮਝ ਰਹੇ ਹੋ ਵੀ ਤੁਹਾਨੂੰ ਕੋਈ ਹੋਰ ਲੱਗ ਰਿਹਾ, ਮਤਲਬ ਭਾਈ ਤੇ ਮੈਂ ਗੱਲ ਗੱਲ ਕਰ ਰਿਹਾ
ਤੁਹਾਡਾ ਸਵਾਲ ਇੰਨਾ ਵਧੀਆ ਨਾ, ਇੰਨਾ ਵਧੀਆ ਸਵਾਲ ਆ।
ਹਾਂ, ਸੋ ਇਸ ਤੋਂ ਪਹਿਲਾਂ ਥੋੜੀ ਥੋੜੀ ਜਿਹੀ ਆਪਣੇ ਬਿਫੋਰ ਗੁਰਮੀਤ ਵੀਰ ਜੀ ਹੁਣੀ ਦੁਬਾਰਤੀ ਇਹ ਇਹ ਚੀਜ਼ ਨੂੰ ਇਹਦੇ ਉੱਤੇ ਆਉਣ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਸੀਗੀ ਇੱਕ ਸੋਇਆ ਬੇਸਡ ਜਾਂ ਪਲਾਂਟ ਬੇਸਡ, ਇਹ ਇਹ ਇੱਕ ਪ੍ਰੋਡਕਟ ਪੁਸ਼ ਕੀਤੀ ਗਈ ਸੀਗੀ, ਭਾਵੇਂ ਉਹ ਰੈਸਟੋਰੈਂਟਾਂ ਨੇ ਔਰ ਕਈ ਇੱਥੇ ਜਿਹੜੇ ਸਟਰੀਟ ਫੂਡ ਰੈਸਟੋਰੈਂਟਸ ਇੱਥੇ ਵੀ ਸੀਗੇ, ਭਾਵੇਂ ਉਹ ਏ ਐਂਡ ਡਬਲਿਊ ਸੀਗਾ ਜਾਂ ਹਾਰਵੀ ਸੀਗੇ, ਈਵਨ ਮੈਕਡੋਨਲਡ ਨੇ ਵੀ ਇੱਕ ਡਿਫਰੈਂਟ ਟਾਈਪ ਦਾ ਇਹ ਚੀਜ਼ ਇੰਟਰੋਡਿਊਸ ਕੀਤੀ ਸੀਗੀ। ਉਹ they were more of a plant based, soya based, yes, ਉਹ ਸੀਗੇ ਮੈਨੂਫੈਕਚਰਡ, ਬਟ ਉਹਨਾਂ ਦੇ ਵਿੱਚ ਜਿਹੜੇ ਇੰਗਰੀਡੀਐਂਟ ਸੀਗੇ ਜਿਹੜੇ ਉਹ ਜ਼ਿਆਦਾ ਤੱਕ ਜਾਂ ਸੋਇਆ ਜਾਂ ਜਿਹੜੇ ਸੀਗੇ ਪਲਾਂਟ ਬੇਸਡ। ਜੇ ਹੁਣ ਆਪਾਂ
ਹਾਂਜੀ, ਉਹਨੂੰ ਅਸੀਂ ਉਹਨੂੰ ਅਸੀਂ ਆਰਟੀਫੀਸ਼ੀਅਲ ਮੀਟ ਕਹਿੰਦੇ।
ਆਰਟੀਫੀਸ਼ੀਅਲ ਮੀਟ ਕਹਿ ਸਕਦੇ ਹਾਂ। ਪਰ ਇਸ ਚੀਜ਼ ਦੀ ਜਿਹੜੀ ਅੱਜ ਜਿਹੜੀ ਹੁਣ ਗੱਲ ਹੋ ਰਹੀ ਆ, ਮੈਨੂੰ ਲੱਗਦਾ ਹੈਗਾ ਵਾ ਜੇ ਈਵਨ ਜੇ ਅਸੀਂ ਕਲੋਨਿੰਗ ਵਾਲੀ ਵੀ ਗੱਲ ਲੈ ਲਈਏ ਤੇ ਕਲੋਨਿੰਗ ਤੋਂ ਨਾਲ ਜਿਹੜਾ ਇਸ ਟਾਈਮ ਦੇ ਉੱਤੇ ਇੱਕ ਨੈਚੁਰਲਾਈਜ਼ਡ ਜਿਹੜਾ ਲਾਈਵ ਐਨੀਮਲ ਆ ਉਸ ਦੀ ਵੀ ਆਪਾਂ ਦੇਖ ਲਈਏ, ਮੈਨੂੰ ਲੱਗਦਾ ਦੋਨੇ ਆਲਮੋਸਟ ਕੰਪੇਅਰੇਬਲ ਆ, ਕਿਉਂਕਿ ਜਿਹੜਾ ਨੈਚੁਰਲ
ਨਹੀਂ, ਇਹਦੇ ਚ ਹਾਂਜੀ, ਇਹਦੇ ਚ ਮੈਂ ਵੀ ਨਿਊਜ਼ ਦੇਖ ਰਿਹਾ ਸੀਗਾ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇਸ ਵੇਲੇ ਕਲੋਨਿੰਗ ਦੀ ਗੱਲ ਹੋ ਰਹੀ ਹੈ ਨਾ, ਉਹ ਐਕਚੁਅਲੀ ਜਿਹੜੀ ਮੈਂ ਹੁਣੇ ਤੁਹਾਨੂੰ ਐਕਸਪਲੇਨ ਕੀਤਾ ਨਾ ਕਿ ਇੱਕ ਐਨੀਮਲ ਜਿਹੜਾ ਹੈਗਾ ਉਹ ਕਲੋਨ ਕੀਤਾ ਗਿਆ।
ਹਮ ਯਾ ਯਾ ਜੀ
ਜੀ।
ਜਿਵੇਂ ਵਧੀਆ ਹਾਈ ਕੁਆਲਿਟੀ ਦਾ ਐਨੀਮਲ, ਉਹਦਾ ਐਗ ਲੈ ਕੇ ਇੱਕ
ਹਮ
ਜੀ।
ਦੂਜੇ ਐਨੀਮਲ ਦਾ ਐਗ ਲੈ ਕੇ ਤੁਸੀਂ ਉਹਦੇ ਵਿੱਚ ਉਸ ਨੂੰ ਇੰਪਲਾਂਟ ਕਰਕੇ ਇੱਕ ਨਵਾਂ ਐਨੀਮਲ ਬਣਾ ਲਿਆ। ਉਹ ਜਿਹੜਾ ਨਵਾਂ ਐਨੀਮਲ ਆ ਉਹ ਕਲੋਨਡ ਐਨੀਮਲ ਆ, ਉਹਦੇ ਚੋਂ ਸਾਰੀਆਂ ਦੇ ਸਾਰੀਆਂ ਉਹ ਜਿਹੜੀਆਂ ਪ੍ਰਾਪਰਟੀਆਂ ਹੁੰਦੀਆਂ ਉਹ ਅੱਗੇ ਜਾ ਕੇ ਪ੍ਰੋਡਿਊਸ ਵੀ ਕਰੂਗਾ, ਉਹ ਮੇਟਿੰਗ ਵੀ ਕਰੂਗਾ, ਉਹਦੇ ਅੱਗੇ ਜਾ ਕੇ ਬੱਚੇ ਵੀ ਹੋਣਗੇ, ਪਰ ਉਹ ਜਿਹੜੇ ਉਹਦੇ ਅੱਗੇ ਜਾ ਕੇ ਜਿਹੜੀ ਚੇਨ ਚੱਲ ਪਈ ਨਾ, ਉਹ ਸਾਰੀ ਦੀ ਸਾਰੀ ਇੱਕ ਨਵੇਂ ਜੀਨ ਨਾਲ ਚੱਲੂਗੀ।
ਯਾ ਹਮ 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 ਯਾ
ਠੀਕ ਹੈ, ਜਿਵੇਂ ਉਹਨਾਂ ਸਭ ਤੋਂ ਪਹਿਲਾਂ ਐਕਸਪੈਰੀਮੈਂਟ ਕੀਤਾ ਸੀਗਾ ਤੇ ਇੱਕ ਡੋਲੀ ਸ਼ੀਪ ਦੀ ਗੱਲ ਹੋਈ ਸੀ, ਸ਼ਾਇਦ ਤੁਸੀਂ ਪੜ੍ਹਿਆ ਹੋਵੇ ਉੱਨੀ ਸੌ ਛਿਆਨਵੇਂ ਦੇ ਵਿੱਚ।
ਹਮ ਹਮ
ਤਾਂ ਉਹ ਜਿਹੜੀ ਭੇਡ ਸੀਗੀ ਉਹ ਸੀਗੀ ਬਲੈਕ, ਠੀਕ ਹੈ,
ਯਾ।
ਜੀ।
ਹੁਣ ਇਹਨੂੰ ਕਾਲੀ ਭੇਡ ਦੂਜੀ ਨਾ ਸਮਝਿਓ ਜਿਹੜੇ ਮੋਲ ਹੁੰਦੇ। ਤਾਂ ਉਹਨਾਂ ਨੇ ਇੱਕ ਵਾਈਟ ਭੇਡ ਲੈ ਕੇ ਉਹਦਾ ਉਹਦੀ ਕਲੋਨਿੰਗ ਕੀਤੀ, ਤਾਂ ਜਿਹੜੀ ਉਹ ਬਲੈਕ ਸ਼ੀਪ ਸੀਗੀ ਜਦੋਂ ਉਹਦੇ ਵਿੱਚ ਉਹਨੇ ਐਗ ਰੱਖੇ, ਉਹਨਾਂ ਦੇ ਇੰਪਲਾਂਟ ਕੀਤੇ, ਤਾਂ ਉਹਦੇ ਜਿਹੜੇ ਆਫਸਪ੍ਰਿੰਗ ਹੋਏ ਸੀਗੇ ਉਹ ਵਾਈਟ ਸੀਗੇ, ਹੈਨਾ। ਤਾਂ ਉੱਥੋਂ ਉਹਨਾਂ ਨੂੰ ਇਹ ਹੋਇਆ ਵੀ ਅਸੀਂ ਜਿਹੜੀ ਕਲੋਨਿੰਗ ਕਰ ਸਕਦੇ ਹਾਂ, ਕਿਉਂਕਿ ਪਰਪਸ ਪਿੱਛੇ ਕੀ ਸੀਗਾ? ਪਰਪਸ ਪਿੱਛੇ ਇਹੀ ਸੀ ਕਿ ਇੱਕ ਵਧੀਆ ਕੁਆਲਿਟੀ ਦੀ ਚੀਜ਼ ਨੂੰ ਤੁਸੀਂ ਰੀਪਰੋਡਿਊਸ ਕਿਵੇਂ ਕਰ ਸਕਦੇ।
ਭਾਜੀ।